ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਲੱਖੀ ਜੰਗਲ। ਲਓ ਜੀ, ਦੁਕਾਨਾਂ ਵੀ ਸੱਜੀਆਂ ਸਵੇਰ ਸਵੇਰ। ਦੇਖੋ, ਸਵੇਰ ਸਵੇਰ ਦਾ ਮਾਹੌਲ ਚੈੱਕ ਕਰੋ ਤੁਸੀਂ। ਦੁਕਾਨਾਂ ਵੀ ਲੱਗੀ, ਕਿਉਂਕਿ ਇੱਥੇ ਪੁੰਨਿਆ ਲੱਗਦੀ ਸਪੈਸ਼ਲੀ ਤੌਰ ਤੇ। ਪੁੰਨਿਆ ਦਾ ਦਿਹਾੜਾ ਤਾਂ ਇੱਥੇ ਲੱਗਦਾ ਹੀ ਲੱਗਦਾ। ਦੇਖੋ ਇੱਧਰ ਪਕੌੜੇ ਪਕੂੜੇ ਕਾਫੀ ਕਹਿ ਸਕਦੇ ਪ੍ਰੋਪਰ ਇੱਥੇ ਦੁਕਾਨਾਂ ਸੱਜ ਗਈਆਂ ਨੇ। ਹਾਂਜੀ, ਇੱਧਰ ਵੀ ਗੁਰਦੁਆਰਾ ਸਾਹਿਬ ਆ। ਇੱਧਰ ਦੇਖੋ।
ਕੁਛ ਨਹੀਂ ਲੈਣਾ।
ਦੁਕਾਨਾਂ ਵੀ ਲੱਗੀਆਂ ਹੋਈਆਂ ਨੇ। ਦੇਖੋ, ਗੁਰੂ ਘਰ ਆ ਕੇ ਤਾਂ ਨਾ ਬਸ ਰੂਹ ਖੁਸ਼ ਹੋ ਜਾਂਦੀ ਹੈ ਨਾ ਆ ਕੇ। ਸਹੀ ਗੱਲ ਆ ਬਈ। ਲਓ ਜੀ, ਇੱਧਰ ਦੇਖੋ, ਜਿਵੇਂ ਲੰਗਰ, ਚਾਹ ਦੇ ਲੰਗਰ ਚੱਲੀ ਜਾਂਦੇ ਨੇ। ਤੇ ਅੱਜ ਵੀ ਜਿਵੇਂ ਪਹਿਲਾਂ ਲੋਕ ਆਉਂਦੇ ਹੁੰਦੇ ਸੀ ਟਰਾਲੀਆਂ ਦੇ ਉੱਤੇ ਇਕੱਠੇ ਹੋ ਕੇ, ਅੱਜ ਵੀ ਦੇਖੋ ਹਨਾ, ਕਹਿ ਸਕਦੇ ਆ ਕਿ ਲੋਕ ਆਉਂਦੇ ਨੇ। ਮੈਂ ਤਾਂ ਹਜੇ ਵੀ ਕਹਿ ਸਕਦੇ ਆਉਂਦੇ ਆ ਲੋਕ ਇਕੱਠੇ ਹੋ ਕੇ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਗੁਰਦੁਆਰਾ ਸਾਹਿਬ ਤੇ ਮਿਲਦੇ ਤੁਹਾਨੂੰ ਜਾ ਕੇ ਸਿੱਧਾ।
ਤੇ ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਹੁਣ ਤੁਸੀਂ ਵੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਕਿਉਂਕਿ ਇੱਕ ਤਾਂ ਅੱਜ ਹੈਗੀ ਆ ਸੰਗਰਾਂਦ ਦਾ ਦਿਹਾੜਾ ਹੈਗਾ, ਇੱਕ ਪੂਰਨਮਾਸ਼ੀ ਹੈ ਤੇ ਇੱਕ ਆਪਣਾ ਪੋਹ ਦਾ ਮਹੀਨਾ ਸਟਾਰਟ ਹੋ ਗਿਆ। ਸੋ ਕਾਫੀ ਸੰਗਤ ਕਹਿ ਸਕਦੇ ਮੱਥਾ ਟੇਕਣ ਆਉਂਦੀ। ਬਾਕੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਪੂਰਨਮਾਸ਼ੀ ਸਾਰੇ ਕਹਿ ਸਕਦੇ ਜਿਹੜਾ ਦਿਹਾੜਾ ਪੁੰਨਿਆ ਦਾ ਦਿਹਾੜਾ ਜਿਹੜਾ ਮੇਨ ਕਵਾਂਗੇ ਆਪਾਂ, ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਜਾਂਦਾ। ਸੋ ਇਸ ਪ੍ਰਕਾਰ ਜਿਹੜੀ ਕਾਫੀ ਸੰਗਤ ਮਾਰਨਿੰਗ ਦੇ ਟਾਈਮ ਹੀ ਮੱਥਾ ਟੇਕਣ ਲਈ ਆਏ ਹੋਏ ਸੀ ਤੇ ਕਾਫੀ ਚਹਿਲ ਪਹਿਲ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਕਾਫੀ ਰੌਣਕਾਂ ਲੱਗੀਆਂ ਹੋਈਆਂ ਸੀ। ਤੇ ਚਲੋ ਮੈਂ ਕਿਹਾ ਤੁਹਾਨੂੰ ਵੀ ਦਰਸ਼ਨ ਨਾਲ ਨਾਲ ਆਪ ਤਾਂ ਕਰਨੇ ਕਰਨੇ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ ਇੱਕ ਪੋਹ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪੂਰਨਮਾਸ਼ੀ ਦਾ ਦਿਹਾੜਾ ਕਿੱਦਾਂ ਹੈ ਨਾ, ਸਾਰਾ ਕੁਛ ਦਿਖਾਉਂਦੇ। ਮੈਂ ਕਿਹਾ ਤੁਹਾਨੂੰ ਵੀ ਦਰਸ਼ਨ ਕਰਾਉਂਦੇ। ਤੇ ਲਓ ਜੀ, ਇੱਥੇ ਆਪਾਂ ਪੰਜ ਇਸ਼ਨਾਨੇ ਕਰ ਲਏ ਸੀ ਤੇ ਪੰਜ ਇਸ਼ਨਾਨੇ ਕਰਕੇ ਤੇ ਆਪਾਂ ਚੱਲ ਪਏ ਸੀ ਅੰਦਰ ਮੱਥਾ ਟੇਕਣ। ਤੇ ਲਓ ਜੀ, ਹੁਣ ਆਪਾਂ ਟੇਕਦੇ ਹਾਂ ਮੱਥਾ ਤੇ ਨਾਲ ਨਾਲ ਦਰਸ਼ਨ ਤੁਸੀਂ ਵੀ ਕਰੀ ਚੱਲੋ ਜੇ, ਫੁੱਲ ਵੀਡੀਓ ਨੂੰ ਵਾਚ ਕਰਿਓ ਜੇ। ਤੇ ਚਲੋ ਜੀ, ਹੁਣ ਆਪਾਂ ਮੱਥਾ ਟੇਕਦੇ ਹਾਂ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਤੇ ਚਲੋ ਜੀ, ਆਪਾਂ ਬਸ ਤੇਗ ਵਗੈਰਾ ਕਰਾ ਲਾਂਗੇ ਤੇ ਕਰੋ ਦਰਸ਼ਨ ਤੁਸੀਂ ਵੀ ਗੁਰੂ ਸਾਹਿਬਾਨ ਦੇ। ਕਰਮਾਂ ਭਾਗਾਂ ਵਾਲਿਆਂ ਨੂੰ ਹੀ ਦਰਸ਼ਨ ਹੁੰਦੇ ਨੇ ਗੁਰੂ ਸਾਹਿਬਾਨ ਦੇ। ਸੋ ਤੁਸੀਂ ਵੀ ਕਰੋ ਮੇਰੇ ਨਾਲ ਕਈ, ਕਿਉਂਕਿ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਕਈ ਭੈਣ ਭਰਾ ਆਪਣੇ ਜਿਹੜੇ ਫੋਰਨ ਕੰਟਰੀਆਂ 'ਚ ਬੈਠੇ ਨੇ, ਕਈ ਵਾਰ ਉਹਨਾਂ ਦੇ ਗੁਰਦੁਆਰਾ ਸਾਹਿਬ ਕਾਫੀ ਦੂਰ ਹੁੰਦੇ ਨੇ। ਸੋ ਆਪਣੇ ਵੀਡੀਓ ਦੇ ਜ਼ਰੀਏ ਜਿਹੜੇ ਜੁੜੇ ਹੋਏ ਉਹਨਾਂ ਨੂੰ ਵੀ ਆਪਾਂ ਗੁਰੂ ਸਾਹਿਬਾਨ ਦੇ ਦਰਸ਼ਨ ਕਰਵਾ ਦਈਏ। ਸੋ ਮੇਰਾ ਮੋਟਿਵ ਇਹ ਸੀ, ਇਸ ਕਰਕੇ ਮੈਂ ਵੀਡੀਓ ਨੂੰ ਸ਼ੂਟ ਕਰਿਆ ਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਸ਼ੂਟ ਕਰਨ ਦੀ ਕਿ ਚਲੋ ਜਿੰਨਾ ਕੁ ਹੋ ਜੇ ਸ਼ੂਟ ਤੇ ਕਰ ਲਈਏ ਆਪਾਂ, ਆਪਣੇ ਨਾਲ ਜੁੜੇ ਭੈਣ ਭਾਈਆਂ ਨੂੰ ਵੀ ਦਰਸ਼ਨ ਕਰਵਾ ਦਈਏ। ਤੇ ਚਲੋ ਜੀ, ਕੋਸ਼ਿਸ਼ ਕਰੀਏ ਤੁਹਾਨੂੰ ਵੀ ਦਰਸ਼ਨ ਜਿੰਨੇ ਹੋ ਗਏ ਹੋਣਗੇ। ਸੋ ਆਸ ਕਰਾਂਗੇ ਜਿਹੜੀ ਵੀਡੀਓ ਵੀ ਤੁਹਾਨੂੰ ਪਸੰਦ ਆ ਰਹੀ ਹੋਊਗੀ। ਸੋ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ ਤੇ ਨਾਲ ਨਾਲ ਦਰਸ਼ਨ ਕਰੀ ਚਲੋ ਜੀ। ਤੇ ਲਓ ਜੀ, ਆਪਾਂ ਅੰਦਰੋਂ ਮੱਥਾ ਟੇਕ ਕੇ ਆ ਗਏ ਸੀ ਤੇ ਆਪਣੇ ਇਸ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਹੋਰ ਗੁਰਦੁਆਰਾ ਹੈ, ਥੋੜ੍ਹਾ ਜਿਹਾ ਛੋਟਾ ਕਹਿ ਸਕਦੇ ਹਾਂ। ਕਹਿੰਦੇ ਇਸ ਗੁਰਦੁਆਰੇ ਦੇ ਆਉਣ ਦੇ ਨਾਲ ਨਾਲ ਆਪਾਂ ਨੂੰ ਉੱਧਰ ਵੀ ਮੱਥਾ ਟੇਕਣਾ ਲਾਜ਼ਮੀ ਮੰਨਿਆ ਜਾਂਦਾ ਕਿ ਫਿਰ ਆਪਣੀ ਹਾਜ਼ਰੀ ਮਨਜ਼ੂਰ ਹੁੰਦੀ ਆ। ਉਸ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਮੱਥਾ ਟੇਕਣਾ ਲਾਜ਼ਮੀ ਮੰਨਿਆ ਜਾਂਦਾ। ਬਿਲਕੁਲ ਸਾਹਮਣੇ ਹੀ ਆ ਜਾਂਦਾ, ਜਦੋਂ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਾਹਰ ਨਿਕਲਦੇ ਨਾ, ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਆ ਛੋਟਾ।
ਤੇ ਚਲੋ ਜੀ, ਆਪਾਂ ਹੁਣ ਉੱਥੇ ਚੱਲੇ ਹਾਂ, ਜਾ ਰਹੇ ਹਾਂ, ਮੰਮੀ ਜਾ ਰਹੇ ਨੇ, ਆਪਾਂ ਮਗਰ ਮਗਰ ਮੰਮੀ ਦੇ ਜਾ ਰਹੇ ਹਾਂ ਤੇ ਆਪਾਂ ਟੇਕਦੇ ਹਾਂ ਮੱਥਾ। ਦੇਖੋ ਕਿ ਦੁਕਾਨਾਂ ਕਿੰਨੀਆਂ ਸਜੀਆਂ ਹੋਈਆਂ। ਤੇ ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਲਓ ਜੀ, ਇੱਥੇ ਕਰੋ ਦਰਸ਼ਨ ਤੁਸੀਂ ਵੀ ਗੁਰੂ ਸਾਹਿਬਾਨ ਦੇ। ਇੱਥੇ ਵੀਡੀਓ ਕੋ ਥੋੜ੍ਹੀ ਜਿਹੀ ਮੈਨੂੰ ਲੱਗਦਾ ਗਾਂਹ ਜਾ ਕੇ ਮੇਥੋਂ ਫਾਸਟ ਜਿਹੀ ਹੋ ਜਾਊਗੀ, ਥੋੜ੍ਹਾ ਜਿਹਾ ਇਗਨੋਰ ਕਰਿਓ। ਤੇ ਬਸ ਆਪਾਂ ਪਹੁੰਚਦੇ ਹਾਂ ਤੇ ਕਰੋ ਦਰਸ਼ਨ ਤੁਸੀਂ ਵੀ। ਤੇ ਲਓ ਜੀ, ਇਹ ਹੈਗੇ ਜਪਜੋਤ ਤੇ ਜਪਜੋਤ ਦੇ ਪਾਪਾ ਅੱਗੇ ਨੇ ਸਾਡੇ, ਤੇ ਮੈਂ ਵੀਡੀਓ ਸ਼ੂਟ ਕਰ ਰਹੀ ਸੀ। ਤੇ ਲਓ ਜੀ, ਇੱਥੇ ਜੋਤ ਚੱਲ ਰਹੀ ਸੀ ਤੇ ਇੱਥੇ ਆ ਦੇਖੋ ਇਤਿਹਾਸ ਲਿਖਿਆ ਹੋਇਆ ਇਹਦਾ ਸਾਰਾ। ਤੇ ਇਹਦਾ ਮੈਂ ਜਿਹੜਾ ਇਤਿਹਾਸ ਹੈ ਤੁਹਾਨੂੰ ਫਰੰਟ ਪੇਜ ਦੇ ਉੱਪਰ, ਥੰਬਨੇਲ ਦੇ ਉੱਪਰ ਤੁਹਾਨੂੰ ਲਿਖਿਆ ਮਿਲ ਜੂਗਾ, ਤੇ ਬਸ ਤੁਸੀਂ ਜ਼ਰੂਰ ਪੜ੍ਹਿਓ ਜੀ, ਹਨਾ। ਤੇ ਇਸ ਤੋਂ ਬਾਅਦ ਇੱਧਰ ਆਪਾਂ ਜਾ ਮੱਥਾ ਟੇਕਾਂਗੇ ਜੀ, ਇੱਧਰ ਵੀ ਜਾ ਕੇ। ਤੇ ਇੱਧਰ ਦੇਖੋ ਪੁਰਾਣਾ, ਦੇਖੋ ਇੱਥੇ ਸ਼ਰੀਂਹ ਬੰਨੇ ਹੋਏ ਹਨਾ। ਸੋ ਇੱਧਰ ਸ਼ਰੀਂਹ ਬੰਨ੍ਹਣ ਮਤਲਬ ਇੱਥੇ ਕੀ ਕਾਫੀ ਜਿਹੜੀ ਸੁੱਖਣਾ ਕਹਿ ਸਕਦੇ ਆਪਾਂ, ਜਿਹੜੀ ਸੁੱਖਣਾ ਹੁੰਦੀ ਆਪਣੀ ਪੂਰੀ ਹੁੰਦੀ ਹੈ। ਤੇ ਇੱਧਰ ਇੱਕ ਪਾਸੇ ਤੁਸੀਂ ਇੱਟਾਂ ਵਾਲਾ ਦੇਖਿਆ ਹੋਊਗਾ, ਲੋਕ ਘਰ ਪਾ ਕੇ ਜਾਂਦੇ ਨੇ ਕਿ ਬਾਬਾ ਜੀ ਸਾਡਾ ਘਰ ਬਣਾ ਦਿਓ, ਕੋਠੀ ਪਾ ਦਿਓ। ਸੋ ਉਸੇ ਪ੍ਰਕਾਰ ਜਿਹੜੀ ਆਪਣੇ ਸੱਚੇ ਮਨੋਂ ਦਿਲੋਂ ਆਪਾਂ ਜਿਹੜੀ ਇਹ ਮੰਗਦੇ ਹਾਂ ਨਾ, ਸੋ ਪੂਰੀ ਹੋ ਜਾਂਦੀ ਹੈ। ਤੇ ਲੋਕ ਜਿਹੜੇ ਉਹਦੀ ਸ਼ਰਧਾ ਮੁਤਾਬਿਕ ਜੋ ਚੀਜ਼ ਸੁੱਖੀ ਹੁੰਦੀ ਸੋ ਚੜ੍ਹਾ ਕੇ ਜਾਂਦੇ ਨੇ। ਸੋ ਇਸ ਪ੍ਰਕਾਰ ਇਸ ਗੁਰਦੁਆਰਾ ਸਾਹਿਬ ਤੋਂ ਕਾਫੀਆਂ ਦੀ ਝੋਲੀ ਭਰੀ ਹੈ। ਸੋ ਬਹੁਤ ਕਹਿ ਸਕਦੇ ਕਿ ਸੁੱਖਣਾ ਪੂਰੀਆਂ ਹੁੰਦੀਆਂ ਨੇ। ਤੇ ਆਪਾਂ ਵੀ ਇੱਥੇ ਬੇਟੇ ਦਾ ਆਪਾਂ ਸ਼ਰੀਂਹ ਬੰਨ੍ਹ ਕੇ ਗਏ ਸੀਗੇ। ਤੇ ਲਓ ਜੀ, ਸੂਰਜ ਵੀ ਚੜ੍ਹ ਗਿਆ ਹੈ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ। ਵਧੀਆ, ਤੁਸੀਂ ਆਸ ਕਰਾਂਗੇ ਜਿਹੜੇ ਤੁਸੀਂ ਵੀ ਮੇਰੇ ਨਾਲ ਨਾਲ ਦਰਸ਼ਨ ਵਧੀਆ ਕਰ ਲਏ ਹੋਣਗੇ ਗੁਰੂ ਸਾਹਿਬਾਨ ਦੇ। ਤੇ ਚਲੋ ਜੀ, ਹੁਣ ਚੱਲਦੇ ਹਾਂ ਜਿਹੜੀ ਮਾਰਕੀਟ ਦੇ ਵਿੱਚ ਬਾਹਰ ਲੱਗੀ ਹੁੰਦੇ ਆਪਣੇ ਮੇਲਾ ਕਹਿ ਸਕਦੇ, ਮੇਲੇ ਵਾਂਗ ਦੁਕਾਨਾਂ ਸਜੀਆਂ ਹੁੰਦੀਆਂ ਨੇ। ਤੇ ਚਲੋ ਜੀ, ਇੱਥੋਂ ਵੀ ਹਲਕੀ ਫੁਲਕੀ ਸ਼ੋਪਿੰਗ ਕਰਨੀ ਬਣਦੀ ਹੁੰਦੀ, ਫੇਰ ਹੀ ਪਤਾ ਲੱਗਦਾ ਹੁੰਦਾ ਕਿ ਆਪਾਂ ਕਿਤੋਂ ਗੁਰਦੁਆਰਾ ਸਾਹਿਬ ਤੋਂ ਕੋਈ ਪ੍ਰੋਗਰਾਮ ਤੋਂ ਜਾ ਕੇ ਹੈ ਨਾ, ਜਦੋਂ ਆਪਾਂ ਬਾਹਰੋਂ ਕੋਈ ਨਾ ਕੋਈ ਚੀਜ਼ ਲੈ ਕੇ ਜਾਂਦੇ ਘਰਾਂ ਨੂੰ। ਤੇ ਲਓ ਜੀ, ਇੱਥੇ ਵੀ ਬੇਟਾ ਕਰ ਰਿਹਾ ਸੀ ਸ਼ੋਪਿੰਗ ਹਲਕੀ ਫੁਲਕੀ, ਇਹਨੂੰ ਕਰਵਾਵਾਂਗੇ ਸ਼ੋਪਿੰਗ ਤੇ ਹਲਕੀ ਫੁਲਕੀ ਮੈਂ ਵੀ ਕਰੂੰਗੀ। ਤੇ ਚਲੋ ਜੀ, ਇੱਥੇ ਬਸ ਵੀਡੀਓ ਥੋੜ੍ਹੀ ਕਟਿੰਗ ਵਾਲੀ ਰਹਿ ਗਈ ਸੀ ਮੇਰੀ। ਤੇ ਲਓ ਜੀ, ਬਸ ਇੱਥੇ ਆਪਾਂ ਬੇਟੇ ਨੂੰ ਸ਼ੋਪਿੰਗ ਕਰਾ ਰਹੇ ਹਾਂ। ਤੇ ਮੈਂ ਕਿਹਾ ਚਲੋ ਮੈਂ ਵੋਇਸ ਓਵਰ ਕਰ ਦਿੰਦੀ ਹਾਂ। ਤੇ ਲਓ ਜੀ, ਇੱਥੇ ਬਸ ਆਪਾਂ ਲੈ ਰਿਹਾ ਬੇਟਾ ਚੀਜ਼ਾਂ ਦੇ ਨਾਲ ਨਾਲ ਮੈਂ ਕੋਸ਼ਿਸ਼ ਕਰੀ ਕਿ ਤੁਸੀਂ ਵੀ ਦੇਖੀ ਚਲੋ ਕਿਸ ਕਿਸ ਪ੍ਰਕਾਰ ਦੀਆਂ ਆਈਟਮਾਂ ਜਿਹੜੀਆਂ ਮੇਲੇ ਦੇ ਵਿੱਚ ਮਿਲਦੀਆਂ ਨੇ, ਹੈ ਨਾ। ਤੇ ਇਹ ਆਪਾਂ ਡੱਬੀ ਜੀ ਇਹਨੂੰ ਪਸੰਦ ਆ ਗਈ, ਕਹਿੰਦਾ ਇਹੀ ਲੈਣੀ ਆ। ਤੇ ਮੈਂ ਵੀ ਕਿਹਾ ਚਲੋ ਲੈ ਲਵੇ, ਇਹ 'ਚ ਵੀ ਕਾਫੀ ਕਲਰ ਵਗੈਰਾ, ਨਾਲੇ ਬੱਚੇ ਨੂੰ ਕਲਰਸ ਦੀ ਨੌਲੇਜ ਮਿਲਦੀ ਹੈ ਨਾ ਕਲਰਸ ਦੀ। ਤੇ ਚਲੋ ਆਪਾਂ ਇਹ ਲੈਤੀ ਇਹਨੂੰ ਡੱਬੀ। ਇੱਕ ਇਹਨੇ ਮੇਰਾ ਹੁੰਦਾ ਨਾ ਰਿਮੋਟ ਜਿਹਾ ਹੁੰਦਾ ਸੀਗਾ ਪੁਰਾਣੇ ਟਾਈਮ ਦੇ ਵਿੱਚ, ਸਾਡੇ ਟਾਈਮ ਦੇ ਵਿੱਚ ਤਾਂ ਸੀਗਾ, ਬਾਕੀਆਂ ਨੂੰ ਪਤਾ ਜਿਹਦੇ ਜਿਹਦੇ ਟਾਈਮ 'ਚ ਹੋਊਗਾ ਦੱਸਿਓ ਕਮੈਂਟ ਕਰਕੇ। ਪਾਣੀ ਜਿਹਾ ਬਣਿਆ ਹੁੰਦਾ ਸੀ, ਮੋਬਾਈਲ ਬਣਿਆ ਹੁੰਦਾ ਸੀ, ਉਹਦੇ 'ਚ ਪਾਣੀ ਹੁੰਦਾ ਸੀ, ਪਾਣੀ ਜਿਹਦੇ ਵਿੱਚ ਦੋ ਖੜੀਆਂ ਜਿਹੀ ਹੁੰਦੀਆਂ ਸੀ ਲੱਤਾਂ ਜਿਹੇ ਟਾਈਪ, ਜਿਵੇਂ ਖੜ੍ਹੇ ਜਿਹੇ ਹੁੰਦੇ ਦੋ, ਤੇ ਉਹਦੇ ਵਿੱਚ ਗੋਲ ਗੋਲ ਜਿਹੇ ਨਾ ਪਲਾਸਟਿਕ ਦੇ ਫਿਰਦੇ ਹੁੰਦੇ ਸੀ ਸਾਈਡਾਂ 'ਤੇ, ਉਹ ਮੋਬਾਈਲ ਵਾਂਗੂ ਬਟਨ ਹੁੰਦੇ ਸੀ ਮੋਟੇ ਮੋਟੇ, ਤੇ ਉਹਨਾਂ ਨੂੰ ਦੱਬੀ ਜਾਂਦੇ ਹੁੰਦੇ ਸੀ, ਤੇ ਉਹ ਜਿਹੜੇ ਖੜ੍ਹੇ ਹੁੰਦੇ ਸੀ ਨਾ ਉਹਨਾਂ ਦੇ ਵਿੱਚ ਉਹ ਗੋਲ ਗੋਲ ਪਲਾਸਟਿਕ ਦੇ ਪੈਂਦੇ ਹੁੰਦੇ ਸੀ। ਤੇ ਕਾਫੀ ਮੁਸ਼ੱਕਤ ਦੇ ਨਾਲ ਜ਼ੋਰ ਜ਼ੋਰ ਲੱਗਦਾ ਸੀ, ਮਤਲਬ ਆਪਦੇ ਜਾਣੇ ਜਦੋਂ ਪਲੇਅ ਕਰਦੇ ਸੀ ਪੂਰਾ ਮਾਇੰਡ ਨੂੰ ਲਾ ਕੇ ਖੇਡਦੇ ਸੀ, ਕਦੋਂ ਪੈਣਗੀਆਂ ਕਦੋਂ ਪੈਣਗੀਆਂ, ਉਹਦੇ ਵਿੱਚੋਂ ਸਾਰੇ ਗੋਲ ਜਿਹੇ ਵਿੱਚ ਪਾਉਂਦੇ ਹੁੰਦੇ ਸੀ। ਤੇ ਬੜਾ ਵਧੀਆ ਗੇਮ ਸੀ ਉਹ ਵੀ ਜਪਜੋਤ ਨੇ ਲਈ ਹੈ, ਤੁਹਾਨੂੰ ਮੈਂ ਘਰੇ ਜਾ ਕੇ ਦਿਖਾਉਂਗੀ। ਤੇ ਲਓ ਜੀ, ਇੱਥੇ ਆ ਗਈ ਸੀ ਬਰਤਨਾਂ ਦੀ ਸੇਲ।
ਤੇ ਬੀਬੀਆਂ ਮੇਲੇ 'ਚ ਜਾਣ ਤੇ ਬਰਤਨ ਦੀ ਦੁਕਾਨ ਲੱਗੀ ਨਾ ਹੋਵੇ ਤੇ ਕੋਈ ਭਾਂਡਾ ਨਾ ਲੈਣ, ਇਹ ਕਦੇ ਹੋ ਨਹੀਂ ਸਕਦਾ। ਤੇ ਲਓ ਜੀ, ਆਪਾਂ ਖਰੀਦ ਲਏ ਸੀ ਬਰਤਨ ਤੇ ਘਰੇ ਜਾ ਕੇ ਤੁਹਾਨੂੰ ਤਾਂ ਸਾਰੀ ਸ਼ਾਪਿੰਗ ਵਿਖਾਵਾਂਗੇ ਆਪਾਂ, ਬੇਬੀ ਕਿਹੜੀ ਕੀਤੀ ਆ, ਆਪਾਂ ਕਿਹੜੀ ਕੀਤੀ। ਲਓ ਜੀ, ਆ ਗਈ ਸੀ ਮੈਂ ਵੀ। ਤੁਹਾਨੂੰ ਪਤਾ ਮੈਨੂੰ ਬਹੁਤ ਸ਼ੌਂਕ ਹੈ ਨਿੱਕੇ ਨਿੱਕੇ ਚੀਜ਼ਾਂ ਲੈਣ ਦਾ। ਸੋ ਇੱਥੇ ਮੈਨੂੰ ਆਹ ਦਿਖ ਗਏ ਸੀਗੇ ਨਿੱਕੇ ਨਿੱਕੇ ਮਤਲਬ ਕਲੱਚਰ, ਜੋ ਕਿ ਮੈਨੂੰ ਕਾਫੀ ਮਤਲਬ ਕਹਿ ਸਕਦੇ ਮੈਂ ਬੜੇ ਲੱਭੇ ਪਰ ਮੈਨੂੰ ਨਹੀਂ ਲੱਭੇ, ਪਰ ਮੈਨੂੰ ਅੱਜ ਗੁਰਦੁਆਰਾ ਸਾਹਿਬ ਦੇ ਬਾਹਰੋਂ ਇਹ ਸੱਚੀ ਮਿਲ ਗਏ। ਬੜੀ ਮੈਂ ਹੈਪੀ ਹੋਈ ਕਿਉਂਕਿ ਮੈਨੂੰ ਇਹਦੀ ਨੀਡ ਸੀਗੀ, ਮੈਨੂੰ ਬਹੁਤ ਸੋਹਣੇ ਲੱਗਦੇ ਹੁੰਦੇ ਸੀ। ਮੈਂ ਕਾਫੀ ਔਨਲਾਈਨ ਵੀ ਟਰਾਈ ਕੀਤੇ, ਬਟ ਨਾ ਸਿਸਟਰ ਨੇ ਦੱਸਿਆ ਸੀ ਕਿ ਵੱਡੇ ਆ ਜਾਂਦੇ ਨੇ ਸਮਾਨ, ਕਈ ਵਾਰ ਜਿਵੇਂ ਦੇਖਣ ਨੂੰ ਛੋਟਾ ਲੱਗਦਾ, ਵੱਡਾ ਆ ਜਾਂਦਾ। ਸੋ ਮੈਨੂੰ ਇਹ ਮਿਲ ਗਏ ਸੀ, ਮੈਂ ਬਹੁਤ ਹੈਪੀ ਸੀ। ਤੇ ਚਲੋ ਜੀ, ਉਸ ਤੋਂ ਬਾਅਦ ਮੈਂ ਵੀ ਆਪਣੀ ਸ਼ੋਪਿੰਗ ਕਰ ਲਈ ਸੀ ਤੇ ਘਰ ਜਾ ਕੇ ਤੁਹਾਨੂੰ ਸ਼ੋਪਿੰਗ ਦਾ ਆਪਾਂ ਸਾਰੀ ਦਿਖਾਈ ਦੇਵਾਂਗੇ, ਕਿਹੜੀ ਕਿਹੜੀ ਮੈਂ ਲਈ ਕੀਤੀ ਤੇ ਕਿਹੜੀ ਕਿਹੜੀ ਬੇਟੀ ਨੇ ਕਰੀ ਹੈ। ਤੇ ਲਓ ਜੀ, ਇੱਥੇ ਵੀ ਬਸ ਕਾਫੀ ਦੁਕਾਨਾਂ ਸਜੀਆਂ ਹੋਈਆਂ ਸੀ, ਕਾਫੀ ਦੁਕਾਨਾਂ ਸਜੀਆਂ ਹੋਈਆਂ ਸੀ, ਦੇਖ ਰਹੇ ਸੀ ਇੱਥੇ ਜਪਜੋਤ ਦੀ ਆਹ ਪੱਗਾਂ ਹੁੰਦੀਆਂ ਨੇ ਜਿਹੜੀਆਂ ਕੇਸ ਕੇ, ਬਾਕੀ ਇਹਦੇ ਕੋਲ ਹੈ ਤਾਂ ਬਹੁਤ, ਬਟ ਆਪਾਂ ਦੇਖ ਰਹੇ ਸੀ। ਤੇ ਚਲੋ ਜੀ, ਇੱਥੇ ਬਸ ਆਹ ਸ਼ੋਪਿੰਗ ਦਾ ਸਮਾਨ ਫੜਿਆ ਹੋਇਆ ਤੇ ਇੱਥੇ ਰੁਮਾਲਾ ਸਾਹਿਬ ਪਏ ਨੇ ਤੇ ਆਪਣੇ ਗੁਟਕਾ ਸਾਹਿਬ ਤੇ ਇੱਥੇ ਲੰਗਰ ਲੱਗਿਆ ਸੀ ਚਾਹ ਦਾ, ਰਸ ਦੇ ਨਾਲ ਮੇਰਾ ਰਸ ਡਿੱਗ ਗਿਆ ਸੀ, ਵੀਡੀਓ ਬਣਾਉਂਦੀ ਪਈ ਸੀ ਮੈਂ ਤੇ ਸਾਹਮਣੇ ਮੰਮੀ, ਹਸਬੈਂਡ ਔਰ ਬੇਬੀ ਚਾਹ ਪੀ ਰਹੇ ਸੀ। ਤੇ then ਆਪਾਂ ਲੰਗਰ ਛਕ ਕੇ ਤੇ ਮੈਂ ਇੱਧਰੋਂ ਬਾਟੀਆਂ ਧਰ ਕੇ ਉਹ ਉੱਧਰੋਂ ਆ ਗਏ ਸੀ। ਤੇ ਚਲੋ ਜੀ, ਹੁਣ ਆਪਾਂ ਘਰਾਂ ਨੂੰ ਚੱਲਾਂਗੇ ਕਿਉਂਕਿ ਆਪਣੀ ਜਿਹੜੀ ਸ਼ੋਪਿੰਗ ਵਗੈਰਾ ਡਨ ਹੋ ਗਈ ਹੈ ਤੇ ਗੁਰੂ ਸਾਹਿਬਾਨ ਦੇ ਦਰਸ਼ਨ ਆਪਣੇ ਬਹੁਤ ਵਧੀਆ ਹੋ ਗਏ। ਤੇ ਚਲੋ ਜੀ, ਹੁਣ ਚੱਲਦੇ ਆ ਘਰਾਂ ਨੂੰ। ਤੇ ਇੱਥੇ ਸੱਚ ਮੰਮੀ ਜੀ ਨੇ ਲੈਣੀ ਸੀ ਕਿਰਪਾਨ, ਛੋਟੀ ਕਿਰਪਾਨ, ਤੇ ਆਪਾਂ ਜਾਂਦੀ ਬਾਕੀ ਬਸ ਉਹ ਕਿਰਪਾਨ ਫੜ ਲਾਂਗੇ। ਹੁਣ ਆਪਾਂ ਗੱਡੀ 'ਚ ਹੀ ਬੈਠੇ ਹਾਂ ਤੇ ਜਾਂਦੀ ਬਾਕੀ ਫੜ ਲਾਂਗੇ। ਤੇ ਲਓ ਜੀ, ਕਿਰਪਾਨ ਲੈ ਕੇ ਤੇ ਹੁਣ ਚੱਲਦੇ ਆ ਘਰਾਂ ਨੂੰ ਤੇ ਚਾਲੇ ਪਾਉਂਦੇ ਆ ਘਰਾਂ ਨੂੰ ਤੇ ਮਿਲਾਂਗੇ ਹੁਣ ਤੁਹਾਨੂੰ ਘਰ ਜਾ ਕੇ ਤੇ ਘਰ ਜਾ ਕੇ ਤੁਹਾਨੂੰ ਸਾਰੀਆਂ ਚੀਜ਼ਾਂ ਵਿਖਾਵਾਂਗੇ ਆਪਾਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੇ ਵਲੌਗ ਕਿੱਦਾਂ ਦੇ ਲੱਗਦੇ ਨੇ ਤੇ ਬਾਕੀ ਜ਼ਰੂਰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਆਪਾਂ ਸਿੱਧਾ ਤੁਹਾਨੂੰ ਘਰ ਜਾ ਕੇ, ਹਨਾ। ਤੇ ਬਾਕੀ ਦੇਖੀ ਚੱਲੋ ਤੁਸੀਂ ਵੀਡੀਓ ਦੇ ਵਿੱਚ ਜਿਹੜੀ ਚੀਜ਼ ਦੱਸਣ ਯੋਗ ਹੁੰਦੀ ਹੈ, ਮੈਂ ਕੋਸ਼ਿਸ਼ ਕਰਿਆ ਕਰੂੰਗੀ ਵੋਇਸ ਓਵਰ ਕਰਕੇ ਤੁਹਾਨੂੰ ਦੱਸ ਦਿਆ ਕਰਾਂ।
ਜੀ ਪਹੁੰਚ ਗਏ ਘਰ ਤੇ ਹੁਣ ਮੈਂ ਕਿਹਾ ਪਹਿਲਾਂ ਤੁਹਾਨੂੰ ਚੀਜ਼ਾਂ ਵਿਖਾ ਦਾਂ, ਬਾਕੀ ਕੰਮ ਬਾਅਦ ਚੋਂ ਕਰਾਂਗੇ, ਫਿਰ ਭੁੱਲਦੇ ਭੁੱਲ ਜਾਈਦੀ ਹੈ ਨਾ ਚੀਜ਼। ਕੀ ਕੁਛ ਲੈ ਕੇ ਆਏ ਤੁਹਾਨੂੰ ਦਿਖਾਉਣੇ, ਇੱਕ ਮਿੰਟ। ਹੁਣ ਮੈਂ ਤੁਹਾਨੂੰ ਦਿਖਾ ਦਾਂ ਆਪਾਂ ਕੀ ਕੁਛ ਲੈ ਕੇ ਆਏ ਆ। ਲਓ ਜੀ, ਸਭ ਤੋਂ ਪਹਿਲਾਂ ਬਰਤਨ ਦਿਖਾਨੀ ਕੀ ਲੈ ਕੇ ਆਏ ਆਪਾਂ। ਇੱਕ ਤਾਂ ਆਹ ਲੈ ਕੇ ਆਏ ਆ, ਚਾਹੇ ਇਹ 'ਚ ਕੁਛ ਰੱਖ ਲਓ, ਚਮਚੇ ਵਗੈਰਾ ਰੱਖਣੇ। ਵੈਸੇ ਤਾਂ ਸਾਡੇ ਘਰੇ ਬਹੁਤ ਸਟੀਲ ਦਾ ਵੀ ਆ, ਦੂਜੇ ਹੋਰ ਵੀ ਆ, ਪਰ ਊਂ ਵੀ ਵੈਸੇ ਊਂ ਹੀ ਪਸੰਦ ਆ ਗਿਆ, ਮਤਲਬ ਮੰਮੀ ਨੂੰ ਆ ਗਿਆ। ਇੱਕ ਆ ਨਿੱਕੀ ਜਿਹੀ ਟੋਕਰੀ, ਜਿੰਨੀਆਂ ਮਰਜ਼ੀ ਸਾਡੇ ਘਰੇ ਟੋਕਰੀਆਂ ਤੁਸੀਂ ਦਿਖਾਵਾਂ ਨਾ, ਤੁਸੀਂ ਕਹਿੰਦੇ ਟੋਕਰੀਆਂ ਦੇ ਤਾਂ ਢੇਰ ਲੱਗੇ ਪਏ, ਤੇ ਫਿਰ ਵੀ ਆਪਾਂ ਇੱਕ ਟੋਕਰੀ ਹੋਰ ਲਿਆ, ਜਿਵੇਂ ਆ ਗੰਢੇ ਵਗੈਰਾ ਧੋਣੇ ਹੁੰਦੇ ਆ, ਚੌਲ ਚੂਲ ਛਾਨਣੇ ਹੁੰਦੇ ਆ ਜਿਵੇਂ, ਹਨਾ। ਵਧੀਆ ਨਾ, ਇੱਕ ਆ ਲਿਆਂਦੀ ਆ।
ਇੱਕ ਆਹ ਡੱਬੀਆਂ ਜਿਹੀਆਂ ਲਿਆਂਦੀਆਂ, ਉਹੀ ਬਸ ਪਸੰਦ ਆ ਗਈਆਂ ਮੈਨੂੰ, ਕਲਰ ਸੋਹਣਾ ਲੱਗਾ ਤਾਂ ਕਰਕੇ ਇਹ ਦੋ ਡੱਬੀਆਂ ਚੱਕ ਲਿਆਂਦੀਆਂ, ਵੈਸੇ ਹੀ ਲੈ ਆਂਦੀਆਂ ਮੈਂ ਤਾਂ। ਕੋਈ ਮੇਰਾ ਮੋਟਿਵ ਨਹੀਂ ਸੀ ਕੁਛ ਵੀ ਖਰੀਦਣ ਦਾ ਹੁੰਦਾ, ਮੈਂ ਉਹੀ ਲੈ ਆਈ ਆ ਭਾਂਡਿਆਂ ਦੀ। ਉਹ ਆਹ ਉੱਤੇ ਖੁੱਲ੍ਹਦੇ ਆ, ਕਿੰਨੇ ਸੋਹਣੇ ਬਣੇ ਹੋਏ, ਮੈਨੂੰ ਬਸ ਸ਼ੇਪ ਕਰਕੇ ਮੈਂ ਲਏ ਆਈ, ਸ਼ੇਪ ਨਾਲ ਸੋਹਣੇ ਲੱਗੇ ਮੈਨੂੰ। ਆਹ ਟੋਕਰੀ ਵੀ ਸੋਹਣੀ ਮਜ਼ਬੂਤ ਬਹੁਤ ਲੱਗੀ ਮੈਨੂੰ। ਤੇ ਆਹ ਆਪਣੇ ਇਹ ਸ਼ੋਪਿੰਗ ਹੋ ਗਈ। ਤੇ ਇੱਕ ਤਾਂ ਫੋਨ ਲੈ ਕੇ ਆਇਆ, ਬਾਕੀ ਦਿਖਾਓ ਪੁੱਤ ਸਮਾਨ, ਉਹ ਵੀ ਦਿਖਾਓ ਸਮਾਨ ਫਰੈਂਡ ਨੂੰ। ਇੱਕ ਆ ਫੋਨ ਲੈ ਕੇ, ਦੋ ਤੁਹਾਨੂੰ ਚੀਜ਼ਾਂ ਪਹਿਲਾਂ ਦਿਖਾਈ ਦਿੱਤੀ, ਹੁਣ ਮੈਂ ਆਪਦਾ ਦਿਖਾ ਦਿੰਦੀ ਹਾਂ ਮੈਂ ਕੀ ਲੈ ਕੇ ਆਈ ਹਾਂ। ਲਓ ਜੀ, ਮੇਰੀ ਪਟਾਰੀ ਵੀ 100 ਰੁਪਏ ਦਾ ਸਮਾਨ ਮੈਂ ਲੈ ਕੇ ਆਈ ਹਾਂ, ਜਾਂ 100 ਰੁਪਏ ਦੇ ਨੇੜੇ ਤੇੜੇ ਮੈਨੂੰ ਲੱਗਦਾ ਭਾਂਡੇ ਲੈ ਕੇ ਆਏ ਆਪਾਂ। ਤੇ ਜੱਪ ਲੈ ਕੇ ਆਏ, ਪਤਾ ਨਹੀਂ ਕਿੰਨੇ ਦਾ ਸਮਾਨ ਆ। ਜੱਪ ਵਾ ਮੈਂ 200 ਦੇ ਨੇੜੇ ਤੇੜੇ ਲੈ ਕੇ ਆਇਆ ਸਮਾਨ। ਲਓ ਜੀ, ਆਪਾਂ ਤਾਂ ਲੈ ਕੇ ਆਏ, ਤੁਹਾਨੂੰ ਦਿਖਾਉਣੀ ਕੀ ਕੁਛ। ਇੱਕ ਮਿੰਟ ਜੀ, ਇੱਕ ਮਿੰਟ। ਇੱਕ ਤਾਂ ਸਭ ਤੋਂ ਪਹਿਲਾਂ ਮੈਂ ਲੈ ਕੇ ਆਈ ਹਾਂ ਗਜਰਾ, ਪਲਾਸਟਿਕ ਦਾ ਗਜਰਾ, ਜਿਵੇਂ ਕਈ ਵਾਰ ਲੋੜ ਪੈ ਜਾਂਦੀ ਹੈ ਨਾ, ਸੋ ਹੈਗਾ ਪਲਾਸਟਿਕ ਦਾ ਗਜਰਾ। ਆਹ ਲੈ ਕੇ ਆਈ ਵੀ, ਆਹ ਮੈਨੂੰ ਨਾ ਮਾਰਕੀਟ 'ਚੋਂ ਕਿਤੇ ਨਹੀਂ ਮਿਲੇ। 1, 2, 3, 4, 5, 6, 7, 8, 9, 10। 1, 2, 3, 4, 5, 6, 7, 8, 9, 10। 1, 2, 3, 4, 5, 6, 7, 8, 9, 10, 11, 12। ਇੱਕ 'ਚ 12 ਨੇ ਤੇ ਤਿੰਨਾਂ 'ਚ 10, ਦੋਵਾਂ 'ਚ 10 10 ਆਏ, ਕੀ ਹੋ ਗਿਆ? ਹਾਂ, ਤੇ ਲਓ ਜੀ, ਆਹ ਆਪਾਂ ਲਿਆਂਦੇ ਆ, ਮੈਨੂੰ ਬਾਹਲੀ ਨੀਡ ਸੀ ਸੱਚੀ, ਆਹ ਮੈਨੂੰ ਮਿਲਦੇ ਨਹੀਂ ਸੀ, ਮੈਂ ਮਾਰਕੀਟ 'ਚ ਵੀ ਟਰਾਈ ਕੀਤੇ ਪਰ ਮੈਨੂੰ ਮਿਲੇ ਨਹੀਂ ਸੀ, ਤੇ ਆਹ ਹੁਣ ਆਪਾਂ ਨੂੰ ਮਿਲੇ ਉਹਦੇ ਤੇ, ਮੇਲੇ ਤੇ ਮਿਲ ਗਏ ਆਪਾਂ ਨੂੰ। ਚਲੋ ਆਹ ਲਿਆਂਦੇ ਤਿੰਨ ਫੇਵਰੇਟ ਆ ਮੇਰੇ। ਇੱਕ ਆਹ ਲਿਆਂਦਾ ਤੇ ਇੱਕ ਆਹ ਅਚਾਰ ਆ, ਬਟ ਡੇਲੀ ਰੂਟੀਨ ਦੇ ਵਿੱਚ ਯੂਜ਼ ਕਰਨ ਵਾਲੇ। ਮੇਰਾ ਸਮਾਨ ਆਹ ਹੋ ਗਿਆ ਜੀ। ਆਹ ਸਾਰੀ ਸ਼ਾਪਿੰਗ ਤੁਹਾਨੂੰ ਦਿਖਾਤੀ ਹੈ, ਨਾਲ ਦੀ ਨਾਲ ਹੀ ਵਿਖਾਤੇ, ਚੰਗੇ ਰਹਿ ਗਏ, ਨਹੀਂ ਫੇਰ ਨਹੀਂ ਵਿਖਾਇਆ ਜਾਂਦਾ, ਬਾਅਦ ਚੋਂ ਭੁੱਲ ਜਾਈਦਾ। ਤੇ ਚਲੋ ਜੀ, ਹੁਣ ਆਪਾਂ ਕਰੀਏ ਪੈਕਿੰਗ ਡਨ।
ਲਓ ਜੀ, ਹੁਣ ਆਪਣੇ ਕੰਮ ਹੋ ਗਏ ਸਟਾਰਟ। ਬੋਕਰ ਮੈਂ ਮਾਰ ਲਈ ਆ ਕੇ ਮਾਰੀ, ਹੁਣ 9 ਵੱਜ ਗਏ ਤੇ ਹੁਣ ਬੋਕਰ ਮਾਰ ਕੇ ਫ੍ਰੀ ਹੋ ਗਏ ਤੇ ਉਹ ਪਵਾਈ ਹੈ, ਹੁਣ ਪਾਈ ਅਸੀਂ ਮੈਂ ਤੇ ਮੰਮੀ ਨੇ। ਉਹ ਜਾਲੀ, ਉਹ ਗ੍ਰੀਨ ਕਲਰ ਦੀ ਜਾਲੀ ਪਾਈ ਹੈ, ਪਤਾ ਕਿਉਂ? ਕਿ ਸਾਹਮਣੇ ਦੇ ਪਸ਼ੂ ਹੁੰਦੇ ਆ, ਕੀ ਪਤਾ, ਸਾਹਮਣੇ ਨਾ ਉਹਦੇ ਪਸ਼ੂ ਹੁੰਦੇ ਸਾਡੇ, ਤੇ ਉਦੋਂ ਬਾਅਦ ਬੂਹਾ ਨਹੀਂ ਸਾਰਾ ਖੁੱਲ੍ਹਦਾ ਸਾਡਾ ਫਿਰ। ਤੇ ਫਿਰ ਬਾਈਕ ਵਗੈਰਾ ਲੰਘਾਉਂਦੇ ਆ ਨਾ, ਦਿੱਕਤ ਆਉਂਦੀ ਲੰਘਾਉਣ ਲੱਗੇ। ਤੇ ਹੁਣ ਜਪਜੋਤ ਦੀ ਫਰਮਾਇਸ਼ ਆਈ ਆ, ਕਿਉਂਕਿ ਤੁਹਾਨੂੰ ਪਤਾ ਆਪਾਂ ਗੁਰਦੁਆਰੇ ਜਾ ਕੇ ਆਏ ਆ। ਹੁਣ ਜੱਟ ਦੀ ਫਰਮਾਇਸ਼ ਆਈ ਹੈ ਕਿ ਮੈਨੂੰ ਗੁਰਦੁਆਰਾ ਸਾਹਿਬ ਵਾਲਾ ਦੇਗ ਬਣਾ ਕੇ ਦਿਓ, ਗੁਰਦੁਆਰਾ ਸਾਹਿਬ ਵਾਲੀ। ਤੇ ਹੁਣ ਆਪਾਂ ਬਣਾਉਂਦੇ ਆ ਦੇਗ, ਥੋੜ੍ਹੀ ਜਿਹੀ ਬਣਾ ਕੇ ਇਹਨੂੰ ਦਿੰਦੇ ਆ। ਜੀ ਕਰ ਰਿਹਾ ਹੋਣਾ ਇਹਦਾ ਨਾ, ਖਬਰੇ ਕਿੰਨਾ ਕੁ ਵਿਚਾਰੇ ਦਾ। ਤੇ ਦੇਗ ਬਣਾ ਦਿੰਦੇ ਇਹਨੂੰ ਆਪਾਂ। ਤੇ ਮੈਂ ਲਿਆਉਂਦੀ ਹਾਂ ਮਾੜਾ ਜਿਹਾ ਉਹ ਸਟੈਂਡ ਚੱਕ ਲਿਆ ਆਪਾਂ। ਪੁੱਤ, 5-10 ਮਿੰਟਾਂ 'ਚ ਬਣ ਜੂਗੀ, ਬਹਿ ਜਾ ਬਸ ਚੁੱਪ ਕਰ। ਹੋਰ 10 ਵੀ ਨਹੀਂ ਲੱਗਦੇ, 5 ਹੀ ਲੱਗਣਗੇ। ਮੈਂ ਕਿਹਾ ਚਲੋ ਜੱਟ ਦੀ ਫਰਮਾਇਸ਼, ਇਹਦੀ ਰੋਜ਼ ਨਾ ਰੋਜ਼ ਕੋਈ ਨਾ ਕੋਈ ਫਰਮਾਇਸ਼। ਇੱਧਰ ਹੋ ਜਾ। ਅੱਜ ਸੰਡੇ, ਅੱਜ ਸੰਡੇ ਕਰਕੇ ਜਪਜੋਤ ਨੂੰ ਸਿਰ ਵੀ ਨਵਾਉਣਾ ਆਪਾਂ। ਕੱਪੜੇ ਮੈਂ ਧੁੱਪੇ ਕੱਢ ਕੇ ਰੱਖ ਆਈ ਹਾਂ, ਬੋਕਰ ਸਾਰੇ ਵਿਹੜੇ 'ਚ ਬਾਹਰ ਗਲੀ 'ਚ ਮਾਰ ਆਈ ਹਾਂ। ਲੇਟ ਵਧੀਆ ਰਹਿੰਦਾ ਸਗੋਂ, ਖਲਾਰੇ ਨਹੀਂ ਪੈਂਦੇ ਬਾਅਦ 'ਚ। ਲਓ ਜੀ, ਇਹਨੂੰ ਹੋਣ ਦਿੰਦੇ ਹਾਂ ਗਰਮ, ਫਿਰ ਆਪਾਂ ਦੇਖਦੇ ਪ੍ਰੋਸੈਸ।
ਬਾਹਲੀ ਤਾਂ ਬਣਾਉਣੀ, ਥੋੜੀ ਜਿਹੀ ਬਣਾਉਣੀ ਹੈ। ਲਓ ਜੀ, ਘਿਓ ਹੋ ਗਿਆ ਗਰਮ। ਲਓ ਜੀ, ਇੰਨੇ ਕੁ ਆਟੇ ਦੀ ਬਹੁਤ ਆ, ਅਸੀਂ ਤਾਂ ਐਜ਼ ਏ ਪ੍ਰਸ਼ਾਦ ਲੈ ਲਾਂਗੇ। ਲਓ ਜੀ, ਇਹਨੂੰ ਹੁਣ ਭੁੰਨਾਂਗੇ ਆਪਾਂ ਚੰਗੀ ਤਰ੍ਹਾਂ ਆਟੇ ਨੂੰ। ਹੈਂ? ਮਹੀਨਾ ਸਟਾਰਟ ਹੋਇਆ ਅੱਜ, ਨਾਲੇ ਘਰੇ ਦੇਗ ਬਣ ਜੂਗੀ। ਜਪਜੋਤ ਦੀ ਫਰਮਾਇਸ਼ ਦੇਗ ਖਾਣ ਦੀ ਸੀ, ਮੈਂ ਕਿਹਾ ਚੱਲ ਬਣਾ ਦਿੰਦੀ। ਲਓ ਜੀ, ਲਾਲ ਲਾਲ ਹੋ ਗਈ ਆਪਣੀ ਜਿਹੜੀ ਦੇਗ ਆ, ਬਿਲਕੁਲ ਲਾਲ ਲਾਲ ਹੋ ਗਈ। ਦੇਖੋ, ਕਲਰ ਹੋ ਗਿਆ ਚੇਂਜ, ਬਿਲਕੁਲ ਰੈੱਡ ਰੈੱਡ ਹੋ ਗਈ। ਜਿਹੜਾ ਆਟਾ ਆਪਣਾ ਬਿਲਕੁਲ ਭੁੰਨਿਆ ਗਿਆ ਕਹਿ ਸਕਦੇ ਆਪਾਂ। ਹੁਣ ਇਹਦੇ 'ਚ ਆਪਾਂ ਚੀਨੀ ਪਾ ਦਾਂਗੇ। ਲਓ ਜੀ, ਇਹ 'ਚ ਪਾਤੀ ਆਪਾਂ ਚੀਨੀ। ਹੁਣ ਇਹ 'ਚ ਪਾਣੀ ਪਾਵਾਂਗੇ ਥੋੜਾ ਪਿੱਛੇ ਹਟ ਕੇ। ਲਓ ਜੀ। ਲਓ ਜੀ, ਜਪਜੋਤ ਤਾਂ ਰੈਡੀ ਹੋ ਗਿਆ ਨਹਾ ਧੋ ਕੇ। ਇਹ ਪਿਛਲੇ ਸਾਲ ਨਾਨੀ ਨੇ ਗਿਫਟ ਕਰਿਆ ਸੀ ਸੂਟ ਜਪਜੋਤ ਨੂੰ। ਦਿਖਾਈ ਪੁੱਤੂ। ਇਹ ਤਾਂ ਵਿਚਾਰੇ ਦਾ ਆਪਾਂ ਕੱਪੜੇ ਨਾ ਮੇਰੇ ਵਾਂਗੂ ਪਏ ਪਏ ਛੋਟੇ ਹੋ ਜਾਂਦੇ, ਪਰ ਗੱਲ ਕਰ ਰੀਝ ਅਸੀਂ ਲਾਹੁੰਦੇ ਨਹੀਂਗੇ। ਅੱਜ ਪਾਇਆ, ਦੂਜੀ ਵਾਰ ਪਾਇਆ ਨਾ ਜਪਜੋਤ, ਇੱਕ ਵਾਰੀ ਪਿਛਲੇ ਸਾਲ ਇੱਕ ਵਿਆਹ ਤੇ ਪਾਇਆ ਸੀਗਾ। ਤੇ ਹੁਣ ਬਸ ਆਪਾਂ ਇਹਨੂੰ ਰੈਡੀ ਕਰਤਾ। ਇਹ ਜਾਊਗਾ ਅੱਜ ਮੰਮੀ ਦੇ ਨਾਲ ਗੁਰਦੁਆਰਾ ਸਾਹਿਬ, ਭੋਗ ਆ ਉੱਥੇ, ਬਾਬਾ ਜੀ ਨੇ ਆਉਣਾ ਹੈਗਾ, ਸੋ ਉੱਥੇ ਜਾਊਗਾ, ਕਹਿੰਦਾ ਨਾਲ ਜਾਣਾ ਮੈਂ। ਰੈਡੀ ਆਪਾਂ ਕਰਤਾ, ਸਿਰ ਨਵਾ ਕੇ। ਹਾਂ, ਦਾਦੂ ਕੋਲ ਬਹਿ ਜੀ। ਸਿਰ ਨਵਾਤਾ ਸੀ ਇਹਨੂੰ ਆਪਾਂ, ਜੂੜਾ ਵੀ ਕਰਤਾ, ਬਿਲਕੁਲ ਰੈਡੀ ਕਰਤਾ ਇਹਨੂੰ ਹੁਣ ਆਪਾਂ। ਹਾਂ ਪੁੱਤੂ, ਸਤਿ ਸ਼੍ਰੀ ਅਕਾਲ ਕਰੋ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ। ਸਤਿ ਸ਼੍ਰੀ ਅਕਾਲ। ਲਓ ਜੀ, ਜਪਜੋਤ ਤੁਹਾਡੇ ਸਾਹਮਣੇ ਰੈਡੀ ਕਰਤਾ, ਬਿਲਕੁਲ ਰੈਡੀ ਹੈ ਜਪਜੋਤ ਸਿੰਘ ਬਰਾੜ ਜਾਣ ਨੂੰ। ਠੀਕ ਹੈ, ਸੋਹਣਾ ਕਾਕਾ ਬਣਾਤਾ ਇਹਨੂੰ ਆਪਾਂ, ਹੈਂ। ਦਾਦੀ ਤਾਂ ਤਿਆਰ ਕਰ, ਦਾਦੀ ਆਨੇ ਸਾਨੂੰ, ਦਾਦੀ ਪਤਾ ਕੀ ਕਹਿੰਦੀ, ਤੁਸੀਂ ਲੇਟ ਹੋ ਜਾਓਗੇ। ਜੱਪ ਨੂੰ ਕਹਿੰਦੀ ਤੁਸੀਂ ਰੈਡੀ ਹੋ ਜਾਓ, ਤੇ ਜੱਪ ਸਾਰਿਆਂ ਨਾਲੋਂ ਪਹਿਲਾਂ ਹੋ ਗਿਆ, ਦਾਦੂ ਚਲੇ ਗਏ ਆ ਤੇ ਇਹ ਵੀ ਰੈਡੀ ਹੋ ਗਿਆ ਤੇ ਆਪਾਂ ਘਰੇ ਰਵਾਂਗੇ ਘਰ ਦੀ। ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ, ਕਰ ਦੋ ਪੁੱਤ, ਨਿਊ ਸ਼ੂਟ ਬਾਈ। ਸਤਿ ਸ਼੍ਰੀ ਅਕਾਲ ਜੀ।